ਕਿਸੇ ਨੂੰ ਕੋਈ Trauma ਵੀ ਸਮਝ ਲਓ ਉਹਨੂੰ ਕੋਈ Trauma ਬਚਪਨ ਦਾ ਜਾਂ ਅ, ਕੁਝ ਵੀ ਕੋਈ ਸਦਮਾ ਲੱਗ ਗਿਆ, ਉਹ ਦਾਰੂ ਪੀ ਕੇ ਖਲਾਰਾ ਪਾਉਂਦਾ ਆ ਹਨਾ, ਆਲੇ ਦੁਆਲੇ ਲੋਕਾਂ ਨੂੰ, ਯਾਰਾਂ ਦੋਸਤਾਂ ਨੂੰ ਪਰੇਸ਼ਾਨ ਕਰਦਾ ਆ, ਉਹ ਬੰਦਾ ਉਹ ਟਰੋਮੇ ਚੋਂ ਕਿਵੇਂ ਨਿਕਲ ਸਕਦਾ ਹੈ?
ਹਾਂਜੀ। ਉਸ ਇਹਨੂੰ ਸਪਰੈਸ਼ਨ ਕਿਹਾ ਜਾਂਦਾ ਹੈ। ਸਪਰੈਸ਼ਨ ਦਾ ਮਤਲਬ ਹੁੰਦਾ ਕੋਈ ਬਹੁਤ ਸਾਰੀਆਂ ਮੈਮਰੀਜ਼, ਬਹੁਤ ਸਾਰੀਆਂ ਯਾਦਾਂ ਉਹਦੇ ਅਨਕੌਂਸ਼ੀਅਸ ਮਾਈਂਡ ਦੇ ਉੱਤੇ ਪਈਆਂ ਨੇ, ਜਦੋਂ ਉਹਨੂੰ ਕੌਂਸ਼ੀਅਸ ਤਰੀਕੇ ਨਾਲ ਨਹੀਂ ਕੱਢਿਆ ਜਾਂਦਾ।
ਓਕੇ ਓਕੇ
ਠੀਕ ਹੈ, ਕੌਂਸ਼ੀਅਸ ਮਤਲਬ ਜਿਵੇਂ ਹੁਣ ਆਪਾਂ ਬੋਲ ਰਹੇ ਹਾਂ ਇੱਕ, ਆਪਾਂ ਨੂੰ ਸਹੀ ਗਲਤ ਦਾ ਸਾਰਾ ਪਤਾ, ਇਸ ਲੈਵਲ ਤੇ ਉਹਨਾਂ ਨੂੰ ਕੱਢਣਾ, ਨਾ ਕਿ ਕੋਈ ਬੇਹੋਸ਼ ਕਰਕੇ, ਇੰਜੈਕਸ਼ਨ ਲਗਾ ਕੇ, ਕੋਈ ਐਨਸਥੀਸੀਆ ਜਾਂ ਕੋਈ ਥੈਰੇਪੀ ਯੂਜ਼ ਕਰਕੇ ਨਹੀਂ।
ਹਾਂ ਜੀ ਓਕੇ ਹੂੰ, ਹੂੰ ਮੈਨੂੰ ਲੱਗਦਾ ਇੱਥੇ ਹੀ ਇਹਨਾਂ ਲੋਕਾਂ ਨੂੰ ਤੁਹਾਡੇ ਵਰਗੇ ਸਾਈਕੋਲੋਜਿਸਟ ਦੀ ਲੋੜ ਪੈਂਦੀ ਹੈ, ਕਿਉਂਕਿ ਮੈਨੂੰ ਲ- ਆਪਣਾ ਬੰਦਾ ਸੈਲਫ ਹੀਲ ਨਹੀਂ ਕਰ ਸਕਦਾ ਇਦਾਂ ਦਾ ਨਾ।
ਦੀ ਲੋੜ ਪੈਂਦੀ ਹੈ। ਹਾਂਜੀ। ਨਹੀਂ ਕਰ ਸਕਦਾ ਸਰ।
ਓਕੇ, ਸੋ ਸਹੀ ਸਹੀ ਹੈ। ਇਹ ਆਪਾਂ ਚਲੋ ਕਰੈਕਟਰ ਮੈਂ ਇਦਾਂ ਦੇ ਬਹੁਤ ਦੇਖੇ ਨੇ, ਤੁਸੀਂ ਵੀ ਦੇਖੇ ਹੋਣਗੇ।
ਜੀ। ਹਾਂਜੀ ਹਾਂਜੀ।
ਤੁਹਾਡੇ ਕੋਲ ਸਟੂਡੈਂਟ ਆਉਂਦੇ ਨੇ ਉੱਥੇ?
ਹਾਂਜੀ।
ਤੁਸੀਂ ਸਿਖਾਉਂਦੇ ਹੋ ਉਹਨਾਂ ਨੂੰ?
ਹਾਂਜੀ, ਇਹਦੇ ਵਿੱਚ ਜੇ ਇਸ ਸਪਰੈਸ਼ਨ ਨੂੰ ਬਾਹਰ ਕੱਢਣ ਵਾਸਤੇ ਕਥਾਰਸਿਸ ਅਸੀਂ ਸ਼ਬਦ ਯੂਜ਼ ਕਰਦੇ ਹਾਂ।
ਓਕੇ
ਕਿ ਕਥਾਰਸਿਸ ਦਾ ਮਤਲਬ ਕਿ ਆਪਣੀ ਉਸ ਨੈਗੇਟਿਵਿਟੀ ਨੂੰ, ਪੁਰਾਣੀ ਤੋਂ ਪੁਰਾਣੀ ਯਾਦ ਨੂੰ, ਜਿਹੜੀ ਉਹ ਕੌਂਸ਼ੀਅਸ ਵੀ ਨਹੀਂ ਜਾਣਦਾ ਸਰ।
ਹੂੰ ਜੀ ਓਕੇ
ਉਹਨੂੰ ਪਤਾ ਹੀ ਨਹੀਂ ਕਿ ਮੇਰੇ ਅੰਦਰ ਕੁਝ ਪਿਆ ਹੈ, ਬਟ ਉਹ ਪਿਆ ਹੈ।
ਹੂੰ ਹੂੰ
ਦੇਖੋ ਕਿੱਡੀ ਵੱਡੀ ਗੱਲ ਹੈ। ਉਹ ਫਿਰ ਅਸੀਂ ਉਸ ਰੂਪ ਨਾਲ ਫਿਰ ਉਹਨੂੰ ਕੱਢਦੇ ਹਾਂ ਬਾਹਰ। ਉਹਦੇ ਵਿੱਚ ਰੋਣਾ ਹੋ ਸਕਦਾ ਹੈ, ਉਹਦੇ ਵਿੱਚ ਲਾਫਿੰਗ ਹੋ ਸਕਦੀ ਹੈ, ਉਹਦੇ ਵਿੱਚ ਬਾਕਸਿੰਗ, ਪੰਚਿੰਗ ਬਾਕਸਿੰਗ ਹੋ ਸਕਦੀ ਕਿ ਤੂੰ ਆਪਣਾ ਗੁੱਸਾ ਕੱਢ, ਐਗਰੈਸ਼ਨ ਕੱਢ, ਠੀਕ ਹੈ।
ਹਾਂ, ਹੂੰ ਓਕੇ ਓਕੇ
ਉਹਦੇ ਵਿੱਚ ਰਨਿੰਗ ਹੋ ਸਕਦੀ ਹੈ। ਉਹ ਇਸ ਤਰ੍ਹਾਂ ਦੀਆਂ ਕੁਝ ਚੀਜ਼ਾਂ ਹੋ ਸਕਦੀਆਂ ਉਹਦੇ ਵਿੱਚ।
ਓਕੇ, ਉਹ ਯਾਨੀ ਕਿ ਪੂਰੀ ਇੱਕ।